ਕਈ ਰਾਉਂਡ ਫਾਇਰਿੰਗ ਹੋਈ ਹੈ। ਪੁਲਿਸ ਦੀ ਗੋਲੀ ਦੇ ਨਾਲ ਗੈਂਗਸਟਰ ਕ੍ਰਿਸ਼ਨ ਕੁਮਾਰ ਉਰਫ ਅੱਕੀ ਜ਼ਖਮੀ ਹੋ ਗਿਆ। Jagraon ਦੇ ਪਿੰਡ ਦਰਅਸਲ ਸਦਰਪੁਰਾ ਦੇ ਵਿੱਚ ਇਹ ਮੁਕਾਬਲਾ ਹੋਇਆ। ਪੁਲਿਸ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ। ਇਸ ਤੋਂ ਪਹਿਲਾਂ ਲੁਧਿਆਣਾ ਦੇ ਵਿੱਚ ਐਨਕਾਊਂਟਰ ਦੇ ਦੌਰਾਨ ਜੋ ਕਿ ਦੋ ਬਦਮਾਸ਼ਾਂ ਨੂੰ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ ਤੇ ਇਸ ਦੇ ਬਾਅਦ ਹੁਣ Jagraon ਦੇ ਵਿੱਚ ਵੀ ਐਨਕਾਊਂਟਰ ਹੋਇਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਹੇਮਰਾਜ ਬੱਬਰ ਜੁੜ ਚੁੱਕੇ ਨੇ। ਹੇਮਰਾਜ, ਕੀ ਕੋ ਜਾਣਕਾਰੀ ਹੈ, ਕਿੰਨੇ ਵਜੇ ਪੁਲਿਸ ਦੇ ਵੱਲੋਂ ਪੂਰੀ ਕਾਰਵਾਈ ਕੀਤੀ ਗਈ ਹੈ, ਹੁਣ ਤੱਕ ਦਾ ਕੀ ਤਾਜ਼ਾ ਅਪਡੇਟ?
ਪਰਮਿੰਦਰ, ਦੇਖੋ, ਇਹ ਸਵੇਰੇ ਅੱਠ ਵਜੇ ਦੀ ਗੱਲ ਹੈ ਜਦੋਂ ਸਾਨੂੰ ਪਤਾ ਲੱਗਿਆ ਕਿ ਕਿਸ ਤਰ੍ਹਾਂ ਕਰਕੇ ਪੁਲਿਸ ਨੇ ਇੱਕ ਗੈਂਗਸਟਰ ਦਾ ਐਨਕਾਊਂਟਰ ਕੀਤਾ ਹੈ। ਇਹ ਉਹ ਗੈਂਗਸਟਰ ਹੈ ਜਿਨ੍ਹਾਂ ਨੇ ਪਿਛਲੇ ਹਫ਼ਤੇ Jagraon ਦੇ ਲੱਖੇ ਵਾਲੇ ਜਿਊਲਰ ਤੇ ਫਾਇਰਿੰਗ ਕੀਤੀ ਸੀ, ਦੁਕਾਨ ਦੇ ਬਾਹਰ ਫਾਇਰਿੰਗ ਹੋਈ ਸੀ ਔਰ ਇਹਨਾਂ ਦਾ ਮਨਸ਼ਾ ਕੀ ਸੀ ਪੁਲਿਸ ਨੂੰ ਅਜੇ ਤੱਕ ਪਤਾ ਨਹੀਂ ਲੱਗਿਆ ਸੀ। ਉਹ ਫਿਰੌਤੀਆਂ ਮੰਗਣ ਵਾਲੇ ਸਨ ਜਾਂ ਸਿਰਫ ਡਰਾਉਣ ਵਾਲੇ ਸਨ ਜਾਂ ਇਹਨਾਂ ਦੀ ਹੋਰ ਕੀ ਮਕਸਦ ਸੀਗਾ। ਹੁਣ ਪੁਲਿਸ ਉਸੇ ਸੀਸੀਟੀਵੀ ਦੇ ਆਧਾਰ ਤੇ ਜਦੋਂ ਇਹਨਾਂ ਦੀ ਤਲਾਸ਼ ਕਰ ਰਹੀ ਸੀ, ਇਹ ਦੋ ਨੌਜਵਾਨ।
ਆ ਠੀਕ ਹੈ ਹੇਮਰਾਜ, ਫਿਲਹਾਲ ਦੀ ਪੂਰੀ ਜਾਣਕਾਰੀ ਬਹੁਤ ਬਹੁਤ ਧੰਨਵਾਦ। ਤਾਂ ਲੁਧਿਆਣਾ ਤੋਂ ਬਾਅਦ ਦਰਅਸਲ Jagraon ਦੇ ਵਿੱਚ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ, ਐਨਕਾਊਂਟਰ ਹੋਇਆ ਹੈ। ਆ ਤੁਹਾਨੂੰ ਮੌਕੇ ਦੀਆਂ ਉਸੇ ਜਗ੍ਹਾ ਦੀਆਂ ਤਸਵੀਰਾਂ ਵਿਖਾ ਰਹੇ ਜਿੱਥੇ ਕਿ ਪੁਲਿਸ ਦੇ ਵੱਲੋਂ ਪੂਰੀ ਕਾਰਵਾਈ ਕੀਤੀ ਗਈ ਹੈ। ਦਰਅਸਲ Jagraon ਦੇ ਵਿੱਚ ਪੁਲਿਸ ਦੀ ਗੈਂਗਸਟਰ ਦੇ ਨਾਲ ਮੁੱਠਭੇੜ ਹੋਈ ਹੈ। ਪੁਲਿਸ ਤੇ ਗੈਂਗਸਟਰ ਦੇ ਵਿਚਾਲੇ ਕਈ ਰਾਉਂਡ ਫਾਇਰਿੰਗ ਹੋਈ ਹੈ ਤੇ ਪੁਲਿਸ ਦੀ ਗੋਲੀ ਦੇ ਨਾਲ ਗੈਂਗਸਟਰ ਕ੍ਰਿਸ਼ਨ ਕੁਮਾਰ ਉਰਫ ਅੱਕੀ ਜ਼ਖਮੀ ਹੋਇਆ ਹੈ। Jagraon ਦੇ ਪਿੰਡ ਸਦਰਪੁਰਾ ਦੇ ਵਿੱਚ ਇਹ ਐਨਕਾਊਂਟਰ ਹੋਇਆ, ਜਿੱਥੇ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਕੁਝ ਦਿਨ ਪਹਿਲਾਂ ਜਵੈਲਰ ਦੀ ਦੁਕਾਨ ਤੇ ਇਸ ਦੇ ਵੱਲੋਂ ਫਾਇਰਿੰਗ ਕੀਤੀ ਗਈ ਸੀ। ਗੈਂਗਸਟਰ ਅੱਕੀ ਦੇ ਦੂਜੇ ਸਾਥੀ ਦੀ ਭਾਲ ਵੀ ਲਗਾਤਾਰ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਅਜਿਹੇ ਬਦਮਾਸ਼ਾਂ ਦੇ ਖਿਲਾਫ, ਗੈਂਗਸਟਰਾਂ ਦੇ ਖਿਲਾਫ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਜਿਹੜੇ ਕਿ ਗੈਂਗਸਟਰ, ਜਿਹੜੇ ਬਦਮਾਸ਼ ਵੱਖ-ਵੱਖ ਵਾਰਦਾਤਾਂ ਦੇ ਵਿੱਚ, ਵੱਖ-ਵੱਖ ਕੇਸਾਂ ਦੇ ਵਿੱਚ ਵਾਂਟਡ ਨੇ, ਉਹਨਾਂ ਦੇ ਖਿਲਾਫ ਪੁਲਿਸ ਦੇ ਵੱਲੋਂ ਸ਼ਿਕੰਜਾ ਕੱਸਿਆ ਜਾ ਰਿਹਾ। ਇਸ ਤੋਂ ਪਹਿਲਾਂ ਲੁਧਿਆਣਾ ਦੇ ਵਿੱਚ ਹੀ ਪੁਲਿਸ ਦੀ ਵੱਡੀ ਕਾਰਵਾਈ ਨਜ਼ਰ ਆਈ ਤੇ ਉਸ ਦੇ ਬਾਅਦ Jagraon ਦੇ ਵਿੱਚ ਇਹ ਐਨਕਾਊਂਟਰ ਹੋਇਆ।